ਡੀਏਵੀ ਕਾਲਜ ਦੇ ਅੰਦਰ ਪ੍ਰਧਾਨਗੀ ਦੇ ਪੋਸਟਰ ਲਗਾਉਣ ਆਏ ਚਾਰ ਵਿਅਕਤੀਆਂ ਦੇ ਬਾਏ ਨੇਮ ਕੀਤਾ ਗਿਆ ਸੀ ਮਾਮਲਾ ਦਰਜ ਅਤੇ ਇਹਨਾਂ ਵੱਲੋਂ ਕੀਤੀ ਗਈ ਸੀ ਹੁੱਲੜਬਾਜੀ। ਚਾਰ ਨੂੰ ਹੁਣ ਕੀਤਾ ਗਿਆ ਗ੍ਰਿਫਤਾਰ, ਬਾਕੀਆਂ ਦੀ ਗ੍ਰਿਫਤਾਰੀ ਲਈ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਰੇਡਾਂ। ਐਤਵਾਰ ਨੂੰ 1 ਵਜੇ ਦੇ ਲਗਭਗ ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਡੀਏਵੀ ਕਾਲਜ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਹੁੱਲੜਬਾਜੀ ਕੀਤੀ ਜਾ ਰਹੀ ਸੀ ਅਤੇ ਉੱਥੇ ਇਹ ਪ੍ਰਧਾਨਗੀ ਦੇ ਪੋਸਟਰ ਲਗਾਉਣ ਦੇ ਲਈ ਆਏ ਹੋਏ ਸਨ, ਜਿਨ੍ਹਾਂ ਤੇ ਡੀਏਵੀ ਕਾਲਜ ਦੇ ਪ੍ਰਿੰਸੀਪਲ ਦੇ ਬਿਆਨਾਂ ਦੇ ਉੱਤੇ ਚਾਰ ਵਿਅਕਤੀਆਂ ਦੇ ਖਿਲਾਫ ਇਹਨਾਂ ਵੱਲੋਂ ਬਾਈ ਨੇਮ ਮਾਮਲਾ ਦਰਜ ਕੀਤਾ ਗਿਆ ਸੀ ਤੇ ਕੁਝ ਅਣਪਛਾਤੇ ਲੋਕਾਂ ਤੇ ਵੀ ਮਾਮਲਾ ਦਰਜ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਜੇ ਬਾਕੀਆਂ ਦੀ ਗ੍ਰਿਫਤਾਰੀ ਬਾਕੀ ਹੈ, ਉਹਨਾਂ ਦੇ ਲਈ ਇਹਨਾਂ ਵੱਲੋਂ ਲਗਾਤਾਰ ਰੇਡਾਂ ਕੀਤੀਆਂ ਜਾ ਰਹੀਆਂ। ਦੱਸ ਦਈਏ ਕਿ ਇਹ ਵਿਅਕਤੀ ਇੱਥੇ ਪ੍ਰਧਾਨਗੀ ਦੇ ਪੋਸਟਰ ਆਪਣਾ ਲਗਾਉਣ ਦੇ ਲਈ ਆਏ ਹੋਏ ਸਨ ਤੇ ਇਸ ਨੂੰ ਲੈ ਕੇ ਇਹਨਾਂ ਵੱਲੋਂ ਇੱਥੇ ਹੁੱਲੜਬਾਜੀ ਕੀਤੀ ਗਈ ਤੇ ਇਹਨਾਂ ਦੇ ਕੋਲ ਰਾਡਾਂ ਵੀ ਸਨ ਅਤੇ ਡਾਂਗਾਂ ਵੀ ਸਨ, ਜਿਸ ਤੇ ਆਪਣਾ ਡੀਏਵੀ ਕਾਲਜ ਦੇ ਪ੍ਰਿੰਸੀਪਲ ਦੇ ਬਿਆਨਾਂ ਦੇ ਉੱਤੇ ਥਾਣਾ ਸਿਵਲ ਲਾਈਨ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ ਤੇ ਇਹਨਾਂ ਦੇ ਵਿੱਚੋਂ ਚਾਰ ਨੂੰ ਗ੍ਰਿਫਤਾਰ ਕੀਤਾ ਗਿਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਥਾਣਾ ਸਿਵਲ ਲਾਈਨ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਡੀਏਵੀ ਕਾਲਜ ਦੇ ਅੰਦਰ ਹੁੱਲੜਬਾਜੀ ਕਰਨ ਵਾਲੇ ਨੌਜਵਾਨਾਂ ਨੂੰ ਆਪਣਾ ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਥਾਣਾ ਸਿਵਲ ਲਾਈਨ ਦੇ ਐਸਐਚਓ ਹਰਜੋਤ ਸਿੰਘ।
ਜੀ ਸਰ, ਇੱਕ ਡੀਏਵੀ ਕਾਲਜ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਸਾਹਮਣੇ?
ਇਹ ਜਿਹੜਾ ਹੈਗਾ ਸਾਨੂੰ ਇੱਕ ਕੱਲ ਇਨਫੋਰਮੇਸ਼ਨ ਮਿਲੀ ਸੀ ਵੀ ਡੀਏਵੀ ਕਾਲਜ 'ਚ ਜਿਹੜਾ ਹੈਗਾ ਬਾਹਰੋਂ ਜਿਹੜਾ ਹੈਗਾ ਮੁੰਡੇ ਜਿਹੜੇ ਆ ਕੇ ਹੁੱਲੜਬਾਜੀ ਕੀਤੀ ਹੈਗੀ ਹੈ, ਜਿਸ ਤੇ ਜਿਹੜਾ ਹੈਗਾ ਪ੍ਰਿੰਸੀਪਲ ਜਿਹੜੇ ਹੈਗੇ ਡੀਏਵੀ ਕਾਲਜ ਦੇ ਰਜੀਵ ਕੁਮਾਰ ਜੀ, ਉਹਨਾਂ ਦੇ ਜਿਹੜਾ ਹੈਗਾ ਸਟੇਟਮੈਂਟ ਤੇ ਅਸੀਂ ਜਿਹੜਾ ਹੈਗਾ ਤੁਰੰਤ ਜਿਹੜੀ FIR 137 number under section 331 sub clause 5, 191 sub clause 3 ਤੇ 190 ਬੀਐਨਐਸ ਤਹਿਤ ਦਰਜ ਰਜਿਸਟਰ ਕਰਕੇ ਅਸੀਂ ਜਿਹੜਾ ਹੈਗਾ ਦੋ ਜਣਿਆਂ ਨੂੰ ਰਾਉਂਡ ਅਪ ਕਰ ਲਿਆ ਸੀ ਤੇ ਇਸ 'ਚ ਜਿਹੜਾ ਹੈਗਾ ਦੋ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਲਿਆ ਸੀ ਤੇ ਇਸ ਤੋਂ ਬਿਨਾਂ ਹੋਰ ਦੋ ਜਿਹੜੇ ਹੈਗੇ ਅਸੀਂ ਅੱਜ ਰਾਉਂਡ ਅਪ ਕਰ ਲਏ।
ਸਰ, ਪੂਰਾ ਮਾਮਲਾ ਕੀ ਸੀ ਜੀ, ਕਿਉਂ ਹੋਇਆ?
ਇਹ ਸਾਨੂੰ ਪਹਿਲਾਂ ਵੀ ਪਤਾ ਲੱਗਿਆ ਸੀ ਵੀ ਕੋਈ ਜਿਹੜੇ ਹੈਗੇ ਆ ਮੁੰਡੇ ਕਾਲਜ 'ਚ ਜਿਹੜਾ ਹੈਗਾ ਆਪਦੇ ਪੋਸਟਰ ਲਾ ਕੇ ਤੇ ਜਿਹੜਾ ਹੈਗਾ ਵੀ ਆਪਣੇ ਆਪ ਨੂੰ ਜਿਹੜਾ ਹੈਗਾ ਪ੍ਰਧਾਨ ਜਿਹੜਾ ਹੈਗਾ ਵੀ ਕਾਲਜ ਦਾ ਬਣਾਉਣਾ ਜਿਹੜਾ ਹੈਗਾ ਬਣਾਉਂਦੇ ਆ। ਉਸ ਦੇ ਤਹਿਤ ਜਿਹੜਾ ਸਾਡੇ ਵੱਲੋਂ ਪਹਿਲਾਂ ਵੀ ਜਿਹੜਾ ਹੈ ਪ੍ਰੀਵੈਂਟਿਵ ਐਕਸ਼ਨ ਤਹਿਤ ਜਿਹੜਾ ਹੈਗਾ 6-7 ਜਣਿਆਂ ਨੂੰ ਰਾਉਂਡ ਅਪ ਕੀਤਾ ਗਿਆ ਸੀਗਾ ਵੀ ਜਿਹੜਾ ਗਰੁੱਪ 'ਚ ਜਿਹੜਾ ਇਹਨਾਂ ਦੀ ਕੋਈ ਲੜਾਈ ਜਿਹੜਾ ਤਕਰਾਰਬਾਜ਼ੀ ਨਾ ਹੋ ਜੇ, ਜਿਸ ਦੇ ਤਹਿਤ ਹੀ ਇਹ ਵੀ ਕੱਲ ਵੀ ਇਹ ਜਿਹੜਾ ਹੈਗਾ ਮੁੰਡਿਆਂ ਵੱਲੋਂ ਆ ਜਿਹੜਾ ਪੋਸਟਰ ਲਾਉਣ ਵਾਸਤੇ ਉੱਥੇ ਆਏ ਸੀਗੇ ਤੇ ਉੱਥੇ ਇਹਨਾਂ ਵੱਲੋਂ ਜਿਹੜੀ ਹੈਗੀ ਹੈ ਹੁੱਲੜਬਾਜ਼ੀ ਕੀਤੀ ਗਈ ਸੀ।
ਹਥਿਆਰ ਵੀ ਸੀ ਉਹਨਾਂ ਦੇ ਕੋਲ ਇਸ ਤਰ੍ਹਾਂ ਜੀ?
ਇਹਨਾਂ ਕੋਲੇ ਜਿਹੜਾ ਹੈਗਾ ਰੋੜਾਂ ਵਗੈਰਾ ਸੀਗੇ, ਰੋੜਾਂ ਡਾਂਗਾਂ ਵਗੈਰਾ ਸੀਗੀਆਂ ਇਹਨਾਂ ਕੋਲੇ।
ਗ੍ਰਿਫਤਾਰ ਕਿੰਨੇ ਵਿਅਕਤੀ ਸੀ ਹੁਣ ਤੱਕ?
ਇਹ 'ਚ ਜਿਹੜੇ ਹੈਗੇ ਚਾਰ ਵਿਅਕਤੀ ਹੁਣ ਤੱਕ ਜਿਹੜੇ ਹੈਗੇ ਸਾਡੇ ਵੱਲੋਂ ਅਰੈਸਟ ਕੀਤੇ ਜਾ ਚੁੱਕੇ ਤੇ ਬਾਕੀਆਂ ਲਈ ਜਿਹੜੇ ਹੈਗੇ ਸਾਡੇ ਵੱਲੋਂ ਲਗਾਤਾਰ ਰੇਡਾਂ ਕੀਤੀਆਂ ਜਾ ਰਹੀਆਂ।
ਕਿੰਨੇ ਕੁ ਵਕਤ ਦਰਜ ਕੀਤਾ ਗਿਆ?
ਇਹ ਜਿਹੜਾ ਹੈਗਾ ਬਾਈ ਨੇਮ ਜਿਹੜਾ ਹੈਗਾ ਚਾਰ ਬੰਦਿਆਂ ਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਬਾਕੀ ਜਿਹੜੇ ਹੈਗੇ ਅਣਪਛਾਤੇ ਹੈ, ਉਹਨਾਂ ਨੂੰ ਵੀ ਅਸੀਂ ਜਲਦੀ ਜਿਹੜਾ ਹੈਗਾ ਟਰੇਸ ਕਰਕੇ ਤੇ ਗ੍ਰਿਫਤਾਰ ਕਰ ਰਹੇ ਹਾਂ।